B C ਸੂਬਾਈ ਸਰਕਾਰ ਡਿਜੀਟਲ ਮੀਡੀਆ ਉਦਯੋਗ ਨੂੰ ਦਿੱਤੇ ਜਾਣ ਵਾਲੇ ਟੈਕਸ ਕ੍ਰੈਡਿਟ ਨੂੰ ਹੁਲਾਰਾ ਦੇ ਰਹੀ ਹੈ। ਗੇਮਿੰਗ ਜਿਹੜੇ ਜਾਇੰਟ ਹੈ ਇਲੈਕਟ੍ਰਿਕ ਆਰਟਸ ਦੇ ਦਫ਼ਤਰ ਦੇ ਮੌਜੂਦਾ ਸਮੇਂ ਦੇ ਵਿੱਚ ਬਰਨਬੀ ਦੇ ਵਿੱਚ ਸਥਿਤ ਹੈ, ਵਿਖੇ ਐਲਾਨ ਕੀਤਾ ਗਿਆ ਹੈ। ਇਸ ਤੇ ਇਸ ਮੌਕੇ B C premier David Eby ਨੇ ਕਿਹਾ ਹੈ ਕਿ ਸਤਾਰਾਂ ਪੁਆਇੰਟ ਪੰਜ ਫੀਸਦ ਦੇ ਟੈਕਸ ਕ੍ਰੈਡਿਟ ਨੂੰ ਹੁਣ ਵਧਾ ਕੇ ਪੱਚੀ ਫੀਸਦ ਕਰ ਦਿੱਤਾ ਜਾਏਗਾ। ਇਸ ਤੋਂ ਇਲਾਵਾ ਮੌਜੂਦਾ ਟੈਕਸ ਕ੍ਰੈਡਿਟ ਨੂੰ ਅਸਥਾਈ ਤੇ ਸਥਾਈ ਟੈਕਸ ਕ੍ਰੈਡਿਟ ਦੇ ਵਿੱਚ ਬਦਲ ਦਿੱਤਾ ਜਾਏਗਾ। ਇਹ ਬਦਲਾਅ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੇ ਤੇ ਕਾਰੋਬਾਰ ਤਨਖਾਹਾਂ ਤੇ ਉਜਰਤਾਂ ਦੇ ਉੱਤੇ ਕ੍ਰੈਡਿਟ ਦਾ ਦਾਅਵਾ ਵੀ ਕਰ ਸਕਦੇ ਨੇ। ਵੀਡੀਓ ਗੇਮਾਂ, ਵਿੱਦਿਅਕ ਸਾਫਟਵੇਅਰ ਅਤੇ ਸਿਮੂਲੇਟਰਾਂ ਦੇ ਸਮੇਤ ਇੰਟਰੈਕਟਿਵ ਡਿਜੀਟਲ ਮੀਡੀਆ ਵਿਕਸਿਤ ਅਤੇ ਪੈਦਾ ਕਰਨ ਵਾਲੇ ਸਾਰੇ ਕਾਰੋਬਾਰ ਇਸ ਦਾ ਦਾਅਵਾ ਕਰ ਸਕਦੇ ਨੇ। ਸੂਬੇ ਨੇ ਦੱਸਿਆ ਕਿ ਘਟਾਏ ਗਏ ਟੈਕਸ ਦੇ ਨਾਲ B C ਦੇ ਵਿੱਚ ਦੋ ਸੌ ਤੀਹ ਟੈਕਨੋਲੋਜੀ ਕੰਪਨੀਆਂ ਨੂੰ ਜਿਹੜਾ ਹੈ ਉਹ ਫਾਇਦਾ ਹੋਵੇਗਾ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਇਕਾਹਠ ਵੀਡੀਓ ਗੇਮ ਕੰਪਨੀਆਂ ਹਨ, ਜਿਵੇਂ ਕਿ E A। E B ਨੇ ਕਿਹਾ ਹੈ ਕਿ ਟੈਕਸ ਕ੍ਰੈਡਿਟ ਇਹ ਯਕੀਨੀ ਬਣਾਉਣ ਦੇ ਲਈ ਹੈ ਕਿ ਸਾਡਾ ਗੇਮਿੰਗ ਸੈਕਟਰ, ਸਾਡਾ ਇੰਟਰੈਕਟਿਵ ਡਿਜੀਟਲ ਮੀਡੀਆ ਜਿਹੜਾ ਉਹ ਸੈਕਟਰ ਦੁਨੀਆ ਭਰ ਦੇ ਵਿੱਚ ਸਭ ਤੋਂ ਵੱਧ ਪ੍ਰਤੀਯੋਗੀ ਹੈ। ਈਬੀ ਨਾਲ ਹੀ B C ਦੇ ਵਿੱਤ ਮੰਤਰੀ ਬ੍ਰੈਂਡਾ ਬੇਲੀ ਜਿਹੜੇ ਨੇ, ਉਹਨਾਂ ਨੇ B C ਦੇ ਰਚਨਾਤਮਕ ਟੈਕਨੋਲੋਜੀ ਖੇਤਰ ਦੇ ਵਿੱਚ ਪੇਸ਼ੇਵਰ ਪਿਛੋਕੜ ਉਹਨਾਂ ਕਿਹਾ ਰੱਖਦੇ ਆ ਤੇ ਕਿਹਾ ਕਿ ਉਹ ਗਿਆਰਾਂ ਸਾਲ ਦੀ ਉਮਰ ਤੋਂ ਹੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀਡੀਓ ਗੇਮ ਦੇ ਕੰਮ ਦੇ ਵਿੱਚ ਨੇ ਅਤੇ ਇਸ ਉਦਯੋਗ ਨੇ ਸਾਡੇ ਸੂਬੇ ਦੇ ਵਿੱਚ ਕਈ ਵੱਖ-ਵੱਖ ਤਰੀਕਿਆਂ ਦੇ ਨਾਲ ਬਹੁਤ ਯੋਗਦਾਨ ਪਾਇਆ ਹੈ। ਅਸੀਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸ਼ਾਨਦਾਰ ਟੈਕਨੋਲੋਜਿਸਟ ਪੈਦਾ ਕੀਤੇ ਹਨ ਅਤੇ ਅੰਸ਼ਕ ਤੌਰ ਦੇ ਉੱਤੇ ਇੱਥੇ ਬਣੀਆਂ ਖੇਡਾਂ ਦੀ ਗੁਣਵੱਤਾ ਦੇ ਕਾਰਨ ਵੀ। ਮੰਤਰੀ ਨੇ ਕਿਹਾ ਹੈ ਕਿ ਇੰਟਰੈਕਟਿਵ ਡਿਜੀਟਲ ਮੀਡੀਆ ਸੈਕਟਰ ਸੂਬੇ ਦੇ ਜੀ ਡੀ ਪੀ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਤੇ ਇਹ ਪ੍ਰਤਿਭਾ ਨਾ ਸਿਰਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਾਡੇ ਵੀਡੀਓ ਗੇਮ ਸੈਕਟਰ ਨੂੰ ਪ੍ਰਭਾਵਿਤ ਕਰਦੀ ਹੈ, ਸਗੋਂ ਇਹ ਸਾਡੇ ਟੈਕਨੋਲੋਜੀ ਸੈਕਟਰ ਨੂੰ ਵੀ ਵੱਡੇ ਪੱਧਰ ਤੇ ਪ੍ਰਭਾਵਿਤ ਕਰਦੀ ਹੈ। ਸਰਕਾਰ ਨੂੰ ਉਮੀਦ ਹੈ ਕਿ ਇਸ ਟੈਕਸ ਕ੍ਰੈਡਿਟ ਤੇ ਇਸ ਖੇਤਰ ਦੇ ਵਿੱਚ ਭਰਤੀ, ਨਿਵੇਸ਼ ਅਤੇ ਵਿਕਾਸ ਨੂੰ ਜਿਹੜਾ ਹੈ ਉਹ ਹੁਲਾਰਾ ਦੇਣਾ। ਕ੍ਰੈਡਿਟਸ ਸੂਬਾਈ ਦੋ ਹਜ਼ਾਰ ਪੱਚੀ ਦੇ ਬਜਟ ਦੇ ਵਿੱਚ ਪ੍ਰਤੀਬੰਧਿਤ ਹੁੰਦਾ ਹੈ ਤੇ ਦੋ ਹਜ਼ਾਰ ਤੇਈ ਦੇ ਸਰਕਾਰੀ ਅੰਕੜਿਆਂ ਦੇ ਆਧਾਰ ਦੇ ਉੱਤੇ ਜੇ ਗੱਲ ਕੀਤੀ ਜਾਏ ਤਾਂ ਇਸ ਉਦਯੋਗ ਦੇ ਵਿੱਚ ਜਿਹੜਾ ਇੰਟਰੈਕਟਿਵ ਡਿਜੀਟਲ ਮੀਡੀਆ B C ਦੇ ਵਿੱਚ ਇੱਕੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੋਜ਼ਗਾਰ ਦਿੰਦਾ ਹੈ ਤੇ ਸੂਬਾਈ ਜੀ ਡੀ ਪੀ ਨੂੰ ਡਾਲਰ ਇੱਕ ਪੁਆਇੰਟ ਨੌਂ ਬਿਲੀਅਨ ਪੈਦਾ ਕਰਦਾ ਹੈ। ਬ੍ਰਿਟਿਸ਼ ਕੋਲੰਬੀਆ ਦੀ creative technology industry association D G B C ਦੀ ਬੋਰਡ ਚੇਅਰਪਰਸਨ ਜਿਨ ਮੈਰੀ ਔਨਸ ਨੇ ਕਿਹਾ ਕਿ ਟੈਕਸ ਕ੍ਰੈਡਿਟ ਕੁਝ ਕੰਪਨੀਆਂ ਦੇ ਲਈ ਆਪਣਾ ਤਬਦੀਲੀ ਕਰਨ ਬਾਰੇ ਵਿਚਾਰ ਕਰਨ ਵਾਲਾ ਫੈਸਲਾ ਕੁਨ ਕਾਰਨ ਹੋ ਸਕਦਾ ਹੈ ਤੇ ਉਹਨਾਂ ਅੱਗੇ ਕਿਹਾ ਹੈ ਕਿ ਇਸ ਸੰਬੰਧੀ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਵੀ ਕੀਤੀ ਗਈ ਤੇ ਉਹਨਾਂ ਕਿਹਾ ਕਿ ਯੂਕੇ ਤੇ ਅਮਰੀਕਾ ਤੋਂ ਬਾਹਰ ਕਿਸੇ ਵੀ ਅਜਿਹੇ ਵਿਅਕਤੀ ਦੇ ਨਾਲ ਗੱਲ ਕੀਤੀ ਹੈ ਜੋ ਵੈਨਕੂਵਰ ਦੇ ਵਿੱਚ ਹੈੱਡਕੁਆਰਟਰ ਲਿਆਉਣ ਦੇ ਵਿੱਚ ਦਿਲਚਸਪੀ ਵੀ ਰੱਖਦਾ ਹੈ। ਸੋ ਸਾਡੇ ਕੋਲ ਇੱਥੇ ਇੱਕ ਸੌ ਪਚੱਤਰ ਤੋਂ ਵੱਧ ਸਟੂਡੀਓ ਹਨ, ਸਾਡੇ ਕੋਲ ਬਾਰਾਂ ਹਜ਼ਾਰ ਨੌਕਰੀਆਂ ਹੈ ਤੇ ਸਾਡੇ ਕੋਲ ਦਰਜਨਾਂ ਵਿਸ਼ੇਸ਼ ਪੋਸਟ ਸੈਕੰਡਰੀ ਸਿੱਖਿਆ ਜਿਹੜੇ ਨੇ ਉਹ ਵਿਸ਼ੇਸ਼ ਪ੍ਰੋਗਰਾਮ ਵੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।